ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਵੀਡੀਓ ਤੁਹਾਨੂੰ ਦੋ ਗਾਵਾਂ ਦੀ ਦਿਖਾਵਾਂਗੇ, ਪਰ ਸਾਰੇ ਪਸ਼ੂ ਬਾਈ ਦੇ ਸੇਲ ਆ, ਥੋੜੇ ਜਿਹੇ ਕੱਚੇ ਆ, ਹਫ਼ਤੇ ਦਸਾਂ ਦਿਨਾਂ ਦੇ। ਕੇਰਾਂ ਤੁਹਾਨੂੰ ਨਿਗਾਹ ਮਰਵਾ ਦਿੰਨੇ ਆ। ਗਾਈਆਂ ਵੀ ਆ ਬਾਈ ਕੋਲ, ਮੱਝਾਂ ਵੀ ਆ। ਜੇ ਇਹਨਾਂ 'ਚ ਕੋਈ ਐਨੀਮਲ ਕਿਸੇ ਨੂੰ ਪਸੰਦ ਆਉਂਦਾ ਹੈ ਤਾਂ ਉਹ ਵੀ ਬਾਈ ਨਾਲ ਕਨੈਕਟ ਕਰ ਸਕਦਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਤੇ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਐਨੀਮਲ ਸਾਰੀ ਸੇਲ ਆ ਤੇ ਦੋਵਾਂ ਦੀ ਤੁਹਾਨੂੰ ਫੁੱਲ ਇਨਫੋਰਮੇਸ਼ਨ ਲੈ ਦਾਂਗੇ। ਇੱਕ ਨੰਬਰ ਤੋਂ ਤਾਜੀ ਸੂਈ ਤੋਂ ਸ਼ੁਰੂ ਕਰ ਲਾਂਗੇ। ਆ ਜਾਓ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਪ੍ਰੀਤੀਸ਼, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ ਜੀ। ਨੰਬਰ ਆਪਣਾ ਹੈਗਾ ਅਠੱਤਰ ਅੱਠ ਬਾਨਵੇਂ ਇਕਤਾਲੀ ਜ਼ੀਰੋ ਨੜਿਨਵੇਂ ਜੀ।
ਠੀਕ ਆ, ਆਪਾਂ ਬਈ ਦੋ ਤਿੰਨ ਦਿਨ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਈ ਸੀ ਬਸ?
ਹਾਂਜੀ ਵੀਰੇ, ਸੇਲ ਹੋ ਗਈ ਸੀ ਵੀਰੇ।
ਠੀਕ ਆ ਜੀ, ਇੱਕ ਨੰਬਰ ਤੋਂ ਬਾਈ ਸੂਈ ਤੋਂ ਸ਼ੁਰੂ ਕਰ ਲਾਂਗੇ।
ਹਾਂਜੀ ਵੀਰੇ।
ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜੇ ਸੂਏ ਸੂਈ ਆ, ਡੇਢ ਕੁ ਘੰਟਾ ਸੂਈ ਨੂੰ ਹੋ ਗਿਆ, ਜੇਰ ਪ੍ਰੋਪਰ ਪੈ ਚੁੱਕੀ ਆ ਵੀਰੇ ਇਹਦੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ? ਜੇਰ ਪ੍ਰੋਪਰ ਡਨ ਆ। ਬੱਚਾ ਕੀ ਦਿੱਤਾ ਬਾਈ?
ਹਾਂਜੀ ਵੀਰੇ। ਬੱਚਾ ਮਗਰ ਇਹਦੇ ਵੱਛਾ ਵੀਰੇ, ਦੰਦੋਂ ਜਵਾਨ ਆ ਵੀਰੇ।
ਦੰਦੋਂ ਬਾਈ ਕਿੰਨੀ ਆ? ਜਵਾਨ ਆ ਜੀ।
ਹਾਂਜੀ ਵੀਰੇ।
ਤੇ ਬੋਲਾ ਕੱਢਿਆ ਤੁਹਾਡਾ ਕਣਾ
ਬੌਲਾ ਵੀਰੇ ਹੁਣ ਅਸੀਂ ਢਾਈ ਕੁ ਕਿਲੋ ਕੱਢਤਾ ਇਹਦਾ, ਯਾਨੀ ਆਪਣੇ ਘਰ ਦੀ ਵੱਛੀ ਆ, ਕੁਛ ਕੁ ਬੱਚੇ ਨੂੰ ਚੰਘਾਤਾ ਜੀ।
ਬੱਚ ਕੋ ਬੱਚੇ ਨੂੰ ਚੰਗਾ।
ਪਿਛਲੇ ਸੂਏ ਵੀ ਆਪਣੇ ਘਰੇ ਸੀ ਤੇ ਹੁਣ ਵੀ ਆਪਣੇ ਘਰੇ ਜੀ।
ਠੀਕ ਆ ਜੀ। ਕਿੰਨਾ ਕੁ ਦੁੱਧ ਦਿੱਤਾ ਬਾਈ?
ਪਿਛਲੇ ਸੂਏ ਨੇ ਵੀਰੇ ਅਠਾਈ ਲੀਟਰ ਦੁੱਧ ਕੱਢਿਆ ਜੀ।
ਜਾਊ ਤੀਹ ਪਲੱਸ।
ਹਾਂਜੀ ਵੀਰੇ, ਤੀਹ ਪਲੱਸ, ਜੇ ਕੋਈ ਬੰਦਾ ਸੇਵਾ ਕਰ ਦੂ ਤਾਂ ਪੈਂਤੀ ਪਲੱਸ ਵੀ, ਪਰ ਅਠਾਈ ਦੀ ਆਪਣੀ ਐਤਕੀ ਵੀ ਗਾਰੰਟੀ ਹੋਊ ਵੀਰੇ।
ਠੀਕ ਆ ਬਾਈ।
ਹਾਂਜੀ ਵੀਰੇ।
ਸੀਮਨ ਪਤਾ ਕਿਹੜੇ ਦੀ ਹੈ?
ਸੀਮਨ ਵੀਰੇ ਐਚ ਐਫ ਹੀ ਆ ਯਾਰ, ਇੰਨਾ ਨਹੀਂ ਆਪਾਂ ਨੂੰ ਪਤਾ ਇਹਨਾਂ ਪਤਾ ਜੀ।
ਠੀਕ ਹੈ, ਤੋਰ ਕੇ ਦਿਖਾ ਦੇ ਜੀ।
ਹਾਂਜੀ ਵੀਰੇ।
ਬਾਈ ਕਹਿੰਦਾ ਦੂਜੇ ਸੂਏ ਸੂਈ ਆ, ਡੇਢ ਤੋਂ ਦੋ ਘੰਟੇ ਹੋ ਗਏ ਸੂਈ ਨੂੰ, ਜੇਰ ਪ੍ਰੋਪਰ ਡਨ ਆ, ਜੇਰ ਵਾਲੇ ਪਾਸੇ ਤਾਂ ਬੇਫਿਕਰ ਹੋ ਜਾਓ ਜੀ। ਮਗਰ ਬੱਚਾ ਵੱਛਾ ਦੇਤਾ ਜੀ। ਬਾਹਰ ਇੱਧਰ ਨੂੰ ਲੈ ਚੱਲੀ ਬਾਈ। ਹਵਾਨਾ ਕਰਮ ਵਾਲੀ ਥੱਬੇ ਦਾ ਤਿਆਰ ਕਰੀ ਬੈਠੀ ਆ। ਢਾਈ ਕੁ ਕਿਲੋ ਬਾਈ ਕਹਿੰਦਾ ਚੋ ਲਿਆ, ਕੁਛ ਬੱਚੇ ਨੂੰ ਚੰਘਾਤਾ, ਜਾਨੀ ਤਿੰਨ ਸਾਢੇ ਤਿੰਨ ਕਿਲੋ ਬੋਲਾ ਕੱਢ ਲਿਆ ਬਾਈਆਂ ਨੇ। ਥਣ ਥੁਣ ਬਹੁਤ ਚੰਗਾ ਲੱਗਿਆ ਵਾ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਰੋਕ ਲਈ ਵੀਰ ਮਾੜਾ ਜਿਹਾ।
ਰੋਕ ਦੇ।
ਥਣ ਚੈੱਕ ਕਰ ਲਓ ਜੀ, ਬਹੁਤ ਸੋਹਣਾ ਥਣ, ਹੱਥੀ ਚਵਾਈ ਵਾਲੇ ਗਿੱਠ ਵਾਂਗੂ ਵਿੱਥੀ ਤੇ ਲੱਗੇ ਵੇ ਤੇ ਹਵਾਨਾ ਟੌਪ ਦਾ ਤਿਆਰ ਕਰੀ ਬੈਠੀ ਆ। ਸੋਹਣੀ ਫੇਸ ਕੁਆਲਿਟੀ ਆ। ਬਾਈ ਦੱਸਦਾ ਕਿ ਪਹਿਲੇ ਸੂਏ ਅਠਾਈ ਕਿਲੋ ਦੁੱਧ ਦਿੱਤਾ ਇੱਕ ਯਾਰ, ਤੀਹ ਦੀ ਉਮੀਦ ਕਰਦੇ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ। ਪਿਛਲੀ ਵੀਡੀਓ 'ਚ ਵੀ ਪਸ਼ੂ ਬਾਈ ਦੇ ਚੰਗੇ ਹੀ ਸੀਗੇ ਤੇ ਇੱਕ ਯਾਰ ਵੀ ਟੌਪ ਦੇ ਹੀ ਆ ਜੀ। ਹਵਾਨਾ ਨੇੜੇ ਤੋਂ ਚੈੱਕ ਕਰ ਲਓ ਜੀ, ਪੂਰਾ ਵੱਡਾ ਹਵਾਨਾ। ਮੁੱਲ ਬਾਈ ਇਹ ਤਾਂ ਜਾਇਜ਼ ਆ,
ਇਹਦਾ ਵੀਰੇ ਫਿਕਸ ਰੇਟ ਅਠੱਤਰ ਹਜ਼ਾਰ ਰੁਪਏ ਦੀ ਦਵਾਂਗੇ ਜੀ, ਮਾਨ ਤਾਨ ਕਰ ਦਾਂਗੇ ਵੀਰੇ।
ਮਾਨ ਤਾਨ ਮਾੜਾ ਮੋਟਾ। ਅਠੱਤਰ ਹਜ਼ਾਰ ਰੁਪਿਆ ਬਾਈ ਕਹਿੰਦਾ ਫਿਕਸ ਰੇਟ ਆ, ਬਾਕੀ ਮਾਨ ਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਦੋ ਨੰਬਰ। ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਗੱਭਣ ਦੂਜੇ ਸੂਏ ਸੂਗੀ ਵੱਛੀ ਜੀ।
ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਵੀਰੇ ਬਸ ਤਿਆਰ ਹੀ ਆ, ਯਾਨੀ ਦਿਹਾੜੀ ਡੰਗ ਤੱਕ ਸੂਪੂਗੀ।
ਇੱਕ ਦੋ ਦਿਨ ਲਊਗੀ।
ਹਾਂਜੀ ਵੀਰੇ।
ਕਿੰਨਾ ਕੁ ਪਾਜੂ ਦੁੱਧ ਬਾਈ?
ਵੀਰੇ ਇਹਨੇ ਬੱਤੀ ਲੀਟਰ ਪਹਿਲਾਂ ਨੇ ਦਿੱਤਾ ਜੀ, ਪੈਂਤੀ ਪਲੱਸ ਕਰ ਜੋ ਦੂਜੇ ਸੂਏ ਹੋਣੀ ਜੀ।
ਤੋਰ ਕੇ ਦਿਖਾ ਦੇ ਜੀ।
ਹਾਂਜੀ।
ਢਾਂਚਾ ਚੈੱਕ ਕਰ ਸਕਦੇ ਹੋ ਗਾਂ ਦਾ, ਪੂਰੇ ਵੱਡੇ ਢਾਂਚੇ ਦੀ ਚੰਗੀ ਵੇਲ ਆ ਜੀ, ਵਜਨ ਵਾਲੀ ਵੱਛੀ ਆ, ਕੋਈ ਛੋਟੀ ਵੱਛੀ ਨਹੀਂ ਕਹਿ ਸਕਦੇ ਜੀ। ਤੇ ਹਵਾਨਾ ਕਰਮ ਵਾਲੀ ਥੱਬੇ ਦਾ ਤਿਆਰ ਕਰੀ ਬੈਠੀ ਆ। ਬੱਤੀ ਕਿਲੋ ਬਾਈ ਦੱਸਦਾ ਕਿ ਪਿਛਲੇ ਸੂਏ ਚੋਇਆ ਵਾ, ਇੱਕ ਯਾਰ ਪਲੱਸ ਦੀ ਉਮੀਦ ਕਰਦੇ ਬਾਈ ਕਹਿੰਦਾ ਪੈਂਤੀ ਪਲੱਸ ਹੱਸ ਕੇ ਜਾਊ, ਤੇ ਜੇ ਐਡੇ ਹਵਾਨੇ ਵਾਲੀ ਵੀ ਨਹੀਂ ਗਈ ਤੇ ਫਿਰ ਜਾਂਦੀ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਸੋਹਣੇ ਆ ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ, ਹੱਥੀ ਚਵਾਈ ਵਾਲੇ, ਫੁੱਲ ਹੈਵੀ ਢਾਂਚਾ। ਬਾਕੀ ਬਾਈ ਕਹਿੰਦਾ ਡੇਟ ਮੁਤਾਬਕ ਤਾਂ ਦਿਨ ਪੂਰੇ ਹੀ ਹੋ ਗਏ, ਹੋ ਸਕਦਾ ਇੱਕ ਅੱਧਾ ਦਿਨ ਲੈ ਜੇ ਜੀ। ਤੇ ਹਵਾਨੇ 'ਚ ਵਲ ਢਿੱਲਾਂ ਜਿੰਨੀਆਂ ਇਹ ਸਾਰੀਆਂ ਕੱਢ ਲੈਣੀਆਂ ਜੀ ਸੂਣ ਵੇਲੇ। ਬਾਕੀ ਹਵਾਨਾ ਚੈੱਕ ਕਰ ਸਕਦੇ ਹੋ, ਪੂਰਾ ਵੱਡਾ ਹਵਾਨਾ, ਸੋਹਣਾ ਥਣ। ਤੇ ਬਈ ਥਣਾ ਥੁਣਾ ਦੀਆਂ ਓਕੇ ਹੋਣਗੀਆਂ ਜਮਾ, ਕੋਈ ਪੂਰ ਛਿੱਟਾ ਨਹੀਂ।
ਓਕੇ ਵੀਰੇ, ਜਮਾ ਯਾਰ ਤਸੱਲੀ ਬਖਸ਼ ਕੰਮ ਜਮਾ ਨਹੀਂ ਵੀਰੇ, ਜਮਾ ਵੀ
ਕਈ ਵਾਰ ਕੋਈ ਵੀਰ ਦੂਰੋਂ ਨੇੜੋਂ ਚੱਲ ਕੇ ਆਉਂਦਾ, ਬਾਈ ਕਹਿੰਦਾ ਥਣਾ ਵਾਲੇ ਪਾਸੋਂ ਤਾਂ ਬੇਫਿਕਰ ਹੋ ਜਿਓ, ਆਪਣੀ ਗਾਰੰਟੀ ਆ ਜੀ।
ਬੇਫਿਕਰ ਹੋ ਕੇ ਆਵੇ ਯਾਰ ਬੰਦਾ, ਸੀਲ ਠੰਡੀ ਦਾ ਅੰਤ ਕੋਈ ਨਹੀਂ।
ਤੇ ਸੀਲ ਸਾਊ ਕਰਮ ਵਾਲੀ ਪੂਰੀ ਹੈ, ਚਾਹੇ ਜਵਾਕ ਚੋਈ ਜਾਣ, ਹਵਾਨਾ ਖਿੱਚਾਂਗੇ ਤਾਂ ਹਜੇ ਵੀ ਰਬੜ ਵਾਂਗੂ ਵੱਧਦਾ, ਦੇਖ ਸਕਦੇ ਹੋ। ਝੋਲ ਝੂਲ ਸਾਰੀ ਕੱਢ ਕੇ ਸੂਣਾ ਜੀ, ਫੁੱਲ ਹੈਵੀ ਢਾਂਚਾ। ਇਹਦਾ ਮੁੱਲ ਬਾਈ
ਇਹਦਾ ਵੀਰੇ ਇੱਕ ਪੰਜ ਦੀ ਹਾਂ ਨਾ ਮਾਨ ਤਾਨ ਕਰ ਦਾਂਗੇ ਜੀ।
ਮਾਨਤਾਨ ਹੋ ਜੂ ਬਾਈ? ਠੀਕ, ਇੱਕ ਲੱਖ ਪੰਜ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਹਾਂ ਨਾ ਇਹ, ਬਾਕੀ ਮਾਨਤਾਨ ਹੋ ਜੂਗਾ ਬਾਈ। ਮੋਟਾ ਜਿਹਾ ਆਈਡੀਆ ਤੁਹਾਨੂੰ ਆਹ ਨਗਾਂ ਦਾ ਵੀ ਲੈ ਦਿੰਨੇ ਆ ਬਾਈ, ਮੋਟਾ ਜਿਹਾ ਦੱਸਦੀ ਬਾਈ ਆਪਣਾ ਰੇਟ ਆਹ ਨਗਾਂ ਚੋਂ ਕਿੰਨੇ ਤੋਂ ਸਟਾਰਟ ਹੋ ਜਾਂਦਾ ਜੀ
ਇਹ ਵੀਰੇ ਸੱਤਰ ਹਜ਼ਾਰ ਤੋਂ ਸ਼ੁਰੂ ਹੋਊਗਾ ਇਹ ਨਗਾਂ ਚੋਂ ਜੀ,
ਤੇ ਕਿੱਥੋਂ ਤੱਕ ਜਾਊਗਾ ਜੀ?
ਲੱਖ ਤੋਂ ਬਾਹਰ ਦੀਆਂ ਜੀ।
ਤੇ ਮੱਝਾਂ ਦਾ ਬਾਈ
ਮੱਝਾਂ ਦਾ ਵੀਰੇ ਸਾਰੀਆਂ ਦਾ ਲੱਖ ਤੋਂ ਬਾਹਰ ਦੀਆਂ, ਝੋਟੀਆਂ ਸਾਰੀਆਂ ਪਹਿਲਣਾ ਵੀਰੇ, ਇੱਕ ਝੋਟੀ ਖੀਰੀ ਹੈ ਜਮਾ ਵੀਰੇ।
ਲੱਖ ਟੌਪ ਦੀ। ਠੀਕ ਆ ਜੀ।
ਹਾਂਜੀ
ਬਾਈ ਕਹਿੰਦਾ ਸੱਤਰ ਹਜ਼ਾਰ ਤੋਂ ਰੇਟ ਸਟਾਰਟ ਹੋ ਜਾਂਦਾ, ਜਿਹੜੀ ਗਾਂ ਕਿਸੇ ਨੂੰ ਪਸੰਦ ਆਊਗੀ ਬਾਈ ਨਾਲ ਫੋਨ ਤੇ ਕਨੈਕਟ ਕਰ ਲੇ, ਕਰੈਕਟ ਮੁੱਲ ਬਾਈ ਦੱਸ ਦੇਣਗੇ। ਇਹਨਾਂ ਚੋਂ ਇੱਕ ਵੱਛੀ ਟੌਪ ਦੀ ਆ, ਉਹ ਵੀ ਤੋਰ ਕੇ ਦਿਖਾ ਦਾਂਗੇ। ਮੱਝਾਂ ਸਾਰੀਆਂ ਲੱਖ ਤੋਂ ਬਾਹਰ ਆ। ਬਾਈ ਆਹ ਵੱਛੀ ਕੱਢ ਲਈ, ਵੱਛੀ ਦੀ ਤੁਸੀਂ ਬਿਊਟੀ ਚੈੱਕ ਕਰ ਸਕਦੇ ਹੋ, ਪੂਰੀ ਟੌਪ ਕੁਆਲਿਟੀ ਦੀ ਵੱਛੀ ਆ ਜੀ।
ਕੱਢ ਦੇਂਗੇ। ਇਹ
ਤੇ ਗੱਭਣ ਆ, ਹਜੇ ਕੱਚੀ ਲੱਗਦੀ ਲਗਭਗ, ਡਿਟੇਲ ਆਪਾਂ ਲੈ ਦਿੰਨੇ ਆ ਬਾਈ ਤੋਂ। ਪੂਰੀ ਫਾਰਮ ਵਾਲੀ ਵੱਛੀ ਆ ਜੀ, ਕੋਈ ਛੋਟੀ ਵੱਛੀ ਨਹੀਂ। ਕੱਢ ਲਈ ਵੀਰ ਬਾਹਰ। ਇਹ ਬਾਈ ਇਹਦੀ ਕੀ ਡਿਟੇਲ ਆ ਜੀ?
ਇਹਨੇ ਵੀਰੇ ਪਹਿਲੇ ਸੂਏ ਸੂਣਾ ਜੀ, ਦੰਦੋਂ ਚੌਗੀ ਹੈ ਇਹ
ਦੰਦੋ ਬਾਈ ਮੂੰਹ ਤੋਂ ਚਾਰ ਦੰਦ ਆ, ਪਹਿਲੇ ਸੂਏ ਸੂਣਾ, ਕਿੰਨੇ ਦਿਨ ਲੈ ਜੂ ਬਾਈ ਹਜੇ?
ਵੀਰੇ, ਦੇ ਪੱਚੀ ਦਿਨ ਬਾਕੀ ਆ ਹਜੇ ਵੱਛੀ ਦੇ।
ਪੱਚੀ ਦਿਨ ਪਾਈ। ਕਿੰਨਾ ਦੁੱਧ ਪਾ ਜੂ ਬਾਈ?
ਦੁੱਧ ਵੀਰੇ ਨੂੰ ਚਾਲੀ ਪਲੱਸ ਪਾਉਣਾ ਚਾਹੀਦਾ ਜੀ ਸਾਡੇ ਹਿਸਾਬ ਨਾਲ ਜੀ।
ਕਿਹੜੇ ਸੀਮਨ ਦੀ ਵੱਛੀ ਆ ਜੀ?
ਇਹ ਵੀਰੇ ਬਰੂਟ ਦੀ ਹੈ ਜੀ, ਸੀਮਨ ਵੀਰੇ ਡੈਨਮਾਰਕ ਦਾ, ਇਹ ਆਪ ਬਰੂਟ ਦੀ ਹੈ।
ਸੀਮਨ ਬਾਈ ਕਿਹੜਾ ਲੱਗਿਆ? ਆਪ ਬਰੂਡ ਦੀ ਆ ਜੀ।
ਹਾਂਜੀ ਵੀਰੇ।
ਕੁਆਲਿਟੀ ਚੈੱਕ ਕਰ ਲਓ ਤੇ ਪੱਚੀ ਦਿਨ ਪਏ ਆ ਹਜੇ ਸੂਣ ਚ, ਤੇ ਝੋਲੀ ਹਜੇ ਵੀ ਸੋਹਣੀ ਤਿਆਰ ਕਰੀ ਬੈਠੀ ਆ। ਥੋੜਾ ਜਿਹਾ ਪੱਕਾ ਥਾਂ ਕਰਕੇ ਕਰਦੀ ਆ, ਨਹੁੰ ਬਣਨ ਵਾਲੇ ਆ, ਦੇਖ ਸਕਦੇ ਹੋ ਤੁਸੀਂ, ਤਾਂ ਕਰਕੇ ਕਰਦੀ ਆ। ਬਾਕੀ ਹਵਾਨਾ ਵੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ, ਤਿਆਰੀ ਬਹੁਤ ਚੰਗੀ ਆ ਜੀ, ਪੂਰੇ ਵੱਡੇ ਢਾਂਚੇ ਦੀ। ਤੇ ਇਹ ਵੀ ਸੇਲ ਆ ਬਾਈ ਦੀ। ਇਹ ਤੁਹਾਨੂੰ ਤਾਂ ਤੋਰ ਕੇ ਦਿਖਾ ਦੀ ਕਿਉਂਕਿ ਵੱਛੀ ਮੈਨੂੰ ਚੰਗੀ ਲੱਗੀ। ਇਹ ਐਨੀਮਲ ਸਾਰੀ ਸੇਲ ਆ, ਦੇਖ ਸਕਦੇ ਹੋ। ਇਹਦਾ ਮੁੱਲ ਬਾਈ ਅੱਜ ਦਾ?
ਇਹਦਾ ਅੱਜ ਦਾ ਮੁੱਲ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਵੀਰੇ,
ਠੀਕ ਆ, ਬਾਕੀ ਜਿੱਦਾਂ ਤਿਆਰ ਹੋਈ ਉਹਦੇ ਹੋਰ ਹੋਊਗਾ।
ਉਹ ਉਦਣ ਦਾ ਤੁਹਾਨੂੰ ਪਤਾ ਹੀ ਹੈ ਫਿਰ ਵੀਰੇ। ਹਾਂਜੀ
ਠੀਕ ਆ, ਟੌਪ ਦੀ ਵੱਛੀ ਆ, ਜੇ ਕਿਸੇ ਫਾਰਮ ਵਾਲੇ ਪਹਿਲੇ ਸੂਏ ਸੂਣਾ, ਜੇ ਕਿਸੇ ਵੀਰ ਫਾਰਮ ਵਾਲੇ ਨੇ ਲੈ ਕੇ ਜਾਣੀ ਹੋਵੇ ਤਾਂ ਨਗੀਨਾ ਹੀ ਕਹਿ ਸਕਦੇ ਆਪਾਂ ਇਹਨੂੰ।
ਪਹਿਲੇ ਸੂਏ ਸੂਣਾ ਨਾਲੇ ਵੀਰੇ ਨੇ।
ਤੇ ਬਾਕੀ ਜੇ ਇਹਨਾਂ ਚੋਂ ਕੋਈ ਐਨੀਮਲ ਪਸੰਦ ਆਉਂਦਾ, ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।